ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ Pind Ajnoha ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਅਜਨੋਹਾ ਵਿਖੇ ਸਕੂਲ ਦੇ ਵਿਕਾਸ ਲਈ ਲਗਾਤਾਰ ਕਾਰਜ ਹੈੱਡ ਟੀਚਰ ਮੈਡਮ ਦਰਸ਼ਨ ਕੌਰ ਦੀ ਅਗਵਾਈ ਹੇਠ ਅਤੇ ਮਾਸਟਰ ਹਰਭਜਨ ਸਿੰਘ ਅਜਨੋਹਾ ਦੀ ਦੇਖ ਰੇਖ ਹੇਠ ਚੱਲ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਹੈੱਡ ਟੀਚਰ ਮੈਡਮ ਦਰਸ਼ਨ ਕੌਰ ਅਤੇ ਮਾਸਟਰ ਹਰਭਜਨ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਕੂਲ ਵਿੱਚ ਨਿਰਮਾਣ ਕਾਰਜ ਲਗਾਤਾਰ, ਜਿਸ ਵਿੱਚ ਬਿਲਡਿੰਗ ਨੂੰ ਰੰਗ ਕਰਨ, ਸਕੂਲ ਵਿੱਚ ਫਲੋਰ ਟਾਈਲਾਂ ਅਤੇ ਹੋਰ ਰਿਪੇਅਰ ਦਾ ਕੰਮ ਲਗਾਤਾਰ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਸਕੂਲ ਲਈ ਜਸਵਿੰਦਰ ਸਿੰਘ ਸੁਪੁੱਤਰ ਲੇਟ ਪ੍ਰੀਤਮ ਸਿੰਘ ਯੂ ਐਸ ਏ ਵੱਲੋਂ ਸਕੂਲ ਦੇ ਰੰਗ ਰੋਗਨ ਅਤੇ ਹੋਰ ਵਿਕਾਸ ਕੰਮਾਂ ਲਈ ਆਪਣੀ ਦਸਾਂ ਨੌਹਾਂ ਦੀ ਨੇਕ ਕਮਾਈ ਵਿੱਚੋਂ ਸੁਪਰਡੈਂਟ ਨਿਰਮਲ ਸਿੰਘ ਪਰਮ- ਪਰਮਾਰ ਦੇ ਰਾਹੀਂ ਇੱਕ ਲੱਖ ਰੁਪਏ ਦੀ ਰਾਸ਼ੀ ਪ੍ਰਦਾਨ ਕੀਤੀ ਗਈ। ਸਕੂਲ ਪ੍ਰਬੰਧਕਾਂ ਵੱਲੋਂ ਦਾਨੀ ਪਰਿਵਾਰ ਦਾ ਇੱਕ ਯਾਦਗਾਰੀ ਚਿੰਨ੍ਹ ਦੇ ਕੇ ਧੰਨਵਾਦ ਕੀਤਾ ਗਿਆ। ਉਹਨਾਂ ਦੱਸਿਆ ਕਿ ਅਜਨੋਹਾ ਪਿੰਡ ਦੇ ਪ੍ਰਾਇਮਰੀ ਸਕੂਲ ਦੀ ਇਲਾਕੇ ਵਿੱਚ ਮਾਡਲ ਸਕੂਲ ਵਰਗੀ ਝਲਕ ਦਿਖਾਈ ਦਿੰਦੀ ਹੈ। ਇਸ ਮੌਕੇ ਕਮਲਜੀਤ ਸਿੰਘ, ਨਰਿੰਦਰ ਅਜਨੋਹਾ, ਓਂਕਾਰ ਸਿੰਘ, ਠੇਕੇਦਾਰ ਜਸਵਿੰਦਰ ਸਿੰਘ ਚੱਕ ਬਿਲਗਾ, ਬਿੱਟੂ ਭਗਤ ਵਾਧਾ ਅਤੇ ਹੋਰ ਮੈਂਬਰ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel Hoshiarpur.
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਅਜਨੋਹਾ ਦੇ ਸਕੂਲ ਵਿੱਚ ਸਕੂਲ ਦੇ ਵਿਕਾਸ ਕਾਰਜਾਂ ਸੰਬੰਧੀ ਸਕੂਲ ਦੀ ਸੈਂਟਰ ਪ੍ਰਧਾਨ ਸ਼੍ਰੀਮਤੀ ਦਰਸ਼ਨ ਕੌਰ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਤਿਕਾਰਯੋਗ ਹਸਬੰਡ ਸਰਦਾਰ ਕਮਲਜੀਤ ਸਿੰਘ ਜੀ ਮੌਜੂਦ ਸਕੂਲ ਦੇ ਮੈਡਮ ਸੀਨੀਅਰ ਗੁਰਦੀਪ ਕੌਰ ਤੇ ਮੈਂ ਮਾਸਟਰ ਹਰਭਜਨ ਸਿੰਘ ਅਜਨੋਹਾ। ਸਕੂਲ ਵਿੱਚ ਜਿਹੜੇ ਵਿਕਾਸ ਕਾਰਜ ਚੱਲ ਰਹੇ ਆ, ਉਹਦੇ ਬਾਰੇ ਥੋੜ੍ਹਾ ਜਿਹਾ ਅਸੀਂ ਸੰਗਤ ਨਾਲ ਗੱਲ ਕਰਨੀ ਚਾਹੁੰਦੇ ਸੀ, ਉਹਨਾਂ ਨੂੰ ਦੱਸਣਾ ਚਾਹੁੰਦੇ ਸੀ। ਇਹ ਪ੍ਰਾਇਮਰੀ ਸਕੂਲ ਜਿਹੜਾ ਆ, ਲਗਭਗ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਭ ਤੋਂ ਵਧੀਆ ਸਕੂਲਾਂ ਵਿੱਚੋਂ ਸਕੂਲ ਆ। ਇੱਥੇ ਇਸ ਵੇਲੇ ਵਿਹੜੇ ਦੇ ਵਿੱਚ ਫਰਸ਼ ਪੈ ਰਿਹਾ, ਤਕਰੀਬਨ ਤਕਰੀਬਨ ਤੇਰਾਂ ਸੌ ਸਕੁਅਰ ਫੁੱਟ ਅੱਜ ਫਰਸ਼ ਪੈਣਾ। ਪਹਿਲਾਂ ਵੀ ਪੰਜ ਹਜ਼ਾਰ ਸਕੁਅਰ ਫੁੱਟ ਦੇ ਕਰੀਬ ਇੱਥੇ ਫਰਸ਼ ਪੈ ਚੁੱਕਾ ਅੱਗੇ ਆਲਰੇਡੀ। ਇਸ ਸਕੂਲ ਵਿੱਚ ਬੱਚਿਆਂ ਦੇ ਲਈ ਬਹੁਤ ਸਾਰੀਆਂ ਫੈਸਿਲਿਟੀਜ਼ ਆ, ਬਹੁਤ ਅੱਛਾ ਪ੍ਰਬੰਧ ਆ। ਉਹਦੇ ਨਾਲ ਨਾਲ ਸਕੂਲ ਦੇ ਵਿੱਚ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਕੋਟ ਫਤੂਹੀ, ਉਹਨਾਂ ਦਾ ਦਫ਼ਤਰ ਵੀ ਆ ਤੇ ਬਲਾਕ ਦੇ ਸਾਰੇ ਟੀਚਰਾਂ ਦਾ ਜਿਹੜਾ ਕੰਮ ਕਾਰ ਆ ਇਸ ਦਫ਼ਤਰ ਰਾਹੀਂ ਹੁੰਦਾ। ਔਰ ਬਲਾਕ ਦੇ ਸਾਰੇ ਸਕੂਲ ਜਿਹੜੇ ਆ, ਪ੍ਰਾਇਮਰੀ ਆ, ਚਾਹੇ ਮਿਡਲ ਆ, ਚਾਹੇ ਸੀਨੀਅਰ ਸੈਕੰਡਰੀ, ਚਾਹੇ ਹਾਈ ਆ, ਉਹਨਾਂ ਸਾਰਿਆਂ ਲਈ ਕਿਤਾਬਾਂ ਤੇ ਜਿਹੜਾ ਰਾਸ਼ਨ ਆ ਸਾਰਾ ਇਸ ਸਕੂਲ ਰਾਹੀਂ ਹੋ ਕੇ ਜਾਂ ਇਸ ਸੈਂਟਰ ਰਾਹੀਂ ਹੋ ਕੇ ਜਾਂ ਇਸ ਬਲਾਕ ਰਾਹੀਂ ਹੋ ਕੇ ਜਾਂਦਾ। ਤੇ ਇਸ ਸਕੂਲ ਦੇ ਵਿੱਚ ਸਾਰੇ ਹੀ ਸਕੂਲ ਨੂੰ ਜਿਹੜਾ ਵਾਈਟ ਵਾਸ਼ ਜਿਹੜਾ ਰੰਗ ਕਰਾਇਆ ਜਾ ਹੈ, ਉਹ ਏਸ਼ੀਅਨ ਪੇਂਟ ਕਰਾਇਆ ਗਿਆ ਹੁਣ ਰੰਗ ਸਾਰੇ ਨੂੰ, ਉਹ ਫਾਈਨਲ ਟੱਚ ਦਿੱਤਾ ਜਾ ਰਿਹਾ। ਤੇ ਉਹਦੇ ਵਿੱਚ ਲਗਭਗ ਸਾਨੂੰ ਇੱਕ ਲੱਖ ਹਜ਼ਾਰ ਇੱਕ ਲੱਖ ਜਿਹੜਾ ਹੈਗਾ ਉਸ ਦੀ ਜਿਹੜੀ ਮਦਦ ਆ ਜਸਵਿੰਦਰ ਸਿੰਘ ਪਰਮਾਰ ਯੂ ਐਸ ਏ ਵਾਲਿਆਂ ਵੱਲੋਂ ਦਿੱਤੀ ਗਈ ਆ। ਤੇ ਹੋਰ ਵੀ ਜਿਹੜੇ ਸਾਰੇ ਕਾਰਜ ਆ, ਉਹ ਕੋਈ ਸਕੂਲ ਨੂੰ ਵੈਸੇ ਆਮ ਲੋਕ ਘੱਟ ਆਉਂਦੇ ਆ, ਉਹ ਕਿਤੇ ਮੈਨੂੰ ਰਾਹ ਵਾਟੇ ਕੋਈ ਮਿਲ ਪਵੇ ਤੇ ਮੈਂ ਯਾਦ ਕਰਾਉਣਾ, ਯਾਰ ਸਕੂਲ ਆ ਜਾਓ, ਦੇਖ ਲਓ। ਤੇ ਇਹਦੇ ਵਿੱਚ ਨਾਲ ਹੀ ਜਿੱਥੇ ਸਾਡੇ ਸੀ ਆਰ ਸੀ ਰੂਮ ਆ, ਉਸ ਦਾ ਹਾਲ ਵੀ ਲਗਭਗ ਗਿਆ, ਕਾਫੀ ਵੱਡਾ ਹਾਲ ਬਣ ਗਿਆ, ਜਿਹਦੇ ਵਿੱਚ ਸਾਰੇ ਬਲਾਕ ਦੇ ਟੀਚਰਾਂ ਦੇ ਜਿਹੜੇ ਸੈਮੀਨਾਰ ਲੱਗਦੇ ਆ। ਅੱਜ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਲਾਸਟ ਫੇਜ਼ ਆ ਇਹ ਜਿਹੜਾ ਸਕੂਲ ਦੇ ਵਿੱਚ ਜਿਹੜਾ ਫਰਸ਼ ਪੈ ਰਿਹਾ, ਰੋੜੀ ਦਾ ਫਰਸ਼ ਪੈ ਰਿਹਾ ਤੇ ਲਗਭਗ ਜਿਹੜਾ ਰੰਗ ਆ ਉਸ ਦੀ ਵੀ ਲਗਭਗ ਲਾਸਟ ਫੇਜ਼ ਦੇ ਉੱਤੇ ਕੰਮ ਚੱਲ ਰਿਹਾ। ਮੈਂ ਜਿਨ੍ਹਾਂ ਵੀ ਬੰਦਿਆਂ ਨੇ, ਜਿਨ੍ਹਾਂ ਇਹ ਵੀ ਇਨਸਾਨਾਂ ਨੇ ਇਹ ਗੱਲ ਨੂੰ ਸਮਝਿਆ ਵੀ ਜਿਹੜਾ ਜੇ ਸਕੂਲ ਵਿੱਚ ਅਸੀਂ ਪੜ੍ਹੇ ਹਾਂ, ਇਹ ਸਕੂਲ ਨੂੰ ਅਸੀਂ ਸਾਡੇ ਬੱਚੇ ਪੜ੍ਹਦੇ ਆ, ਹੁਣ ਦੇ ਤਾਂ ਬੱਚੇ ਸਾਡੇ ਕੋਲ ਘੱਟ ਪੜ੍ਹਦੇ ਆ, ਪਰ ਜਿਨ੍ਹਾਂ ਦੇ ਵੀ ਬੱਚੇ ਪੜ੍ਹੇ ਆ ਜਾਂ ਪੜ੍ਹ ਚੁੱਕੇ ਆ, ਆਪ ਪੜ੍ਹੇ ਆ, ਉਹਨਾਂ ਸਾਰਿਆਂ ਨੂੰ ਹੀ ਆਪਣੇ ਸਕੂਲ ਬਾਰੇ ਬਹੁਤ ਖਿਆਲ ਰੱਖਣਾ ਚਾਹੀਦਾ। ਐਟਲੀਸਟ ਘੱਟੋ ਘੱਟ ਸਕੂਲ ਆ ਕੇ ਦੇਖਣਾ ਚਾਹੀਦਾ ਵੀ ਸਕੂਲ ਵਿੱਚ ਕੀ ਕੀ ਬੱਚਿਆਂ ਲਈ ਸਹੂਲਤਾਂ ਹੈਗੀਆਂ, ਕੀ ਇਹ ਸਹੂਲਤਾਂ ਜਿਹੜੀਆਂ ਕਿਸੇ ਚੰਗੇ ਮਾਡਲ ਸਕੂਲਾਂ ਨਾਲੋਂ, ਜਿਹੜੇ ਸੋ ਕਾਲਡ ਜਿਹੜੀਆਂ ਚੰਗੀਆਂ ਅਕੈਡਮੀਜ਼ ਹੈਗੀਆਂ, ਉਹਨਾਂ ਦੇ ਮੁਕਾਬਲੇ 'ਚ ਜਾਂ ਉਹਨਾਂ ਤੋਂ ਉੱਪਰ ਆ, ਉਹ ਤਾਂ ਹੀ ਸਾਨੂੰ ਪਤਾ ਲੱਗੇਗਾ ਕਿ ਆਪਾਂ ਸਕੂਲ ਵਿੱਚ ਆ ਕੇ ਦੇਖਾਂਗੇ। ਤੇ ਮੈਂ ਸਾਰੇ ਹੀ ਆਪਣੇ ਵੀਰਾਂ ਨੂੰ, ਭੈਣਾਂ ਨੂੰ, ਨਗਰ ਨਿਵਾਸੀ ਤੇ ਇਲਾਕੇ ਦੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਸਕੂਲ ਨੂੰ ਵਿਜ਼ਿਟ ਕਰੋ ਔਰ ਆਪਣੇ ਬੱਚਿਆਂ ਨੂੰ, ਆਪਣੇ ਪੋਤੇ ਪੋਤੀਆਂ ਨੂੰ ਇਸ ਸਕੂਲ ਵਿੱਚ ਪੜ੍ਹ ਲਾਓ ਤਾਂ ਕਿ ਸਾਨੂੰ ਸਾਰਾ ਸਹਿਯੋਗ ਮਿਲ ਸਕੇ। ਇਸ ਸਹਿਯੋਗ ਦੇ ਵਿੱਚ ਸਾਡੇ ਜਿੱਥੇ ਸਾਡੇ ਵਿਭਾਗ ਦਾ ਬਹੁਤ ਵੱਡਾ ਯੋਗਦਾਨ ਆ, ਉੱਥੇ ਨਾਲ ਹੀ ਸਾਡੇ ਪਿੰਡ ਤੋਂ ਸਰਦਾਰ ਪਰਮਜੀਤ ਸਿੰਘ ਜੀ, ਜਿਹੜੇ ਕਿ ਡੀਪੀਐਸ ਸੈਕੰਡਰੀ ਐਜੂਕੇਸ਼ਨ ਮੋਹਾਲੀ ਨੇ, ਉਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ, ਉਹਨਾਂ ਦੇ ਪਰਿਵਾਰ ਦਾ ਬਹੁਤ ਸਹਿਯੋਗ ਆ। ਤੇ ਮੈਂ ਆਪ ਸਭ ਦਾ ਬਹੁਤ ਧੰਨਵਾਦ ਕਰਦਾ ਔਰ ਦੁਬਾਰਾ ਫਿਰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਇਸ ਸਕੂਲ ਵਿਖੇ ਭੇਜੋ। ਇਸ ਸਕੂਲ ਵਿੱਚ ਜਿਹੜੇ ਅਸੀਂ ਚਾਰ ਟੀਚਰ ਅਸੀਂ ਪ੍ਰਾਈਵੇਟ ਤੌਰ ਤੇ ਰੱਖੇ ਆਪਣੇ ਤੌਰ ਤੇ, ਉਹਨਾਂ ਦੀ ਮੈਨੇਜਮੈਂਟ ਜਿਹੜੀ ਆ ਮੈਡਮ ਦਰਸ਼ਨ ਕੌਰ ਜੀ ਕਰਦੇ ਆ। ਉਹਨਾਂ ਵਿੱਚ ਇੱਕ ਟੀਚਰ ਸਾਡੇ ਆ ਐਮਏ ਬੀਐਡ ਆ, ਮਨਪ੍ਰੀਤ ਕੌਰ, ਡਾਟਰ ਆਫ ਸਰਦਾਰ ਹਰਵੰਸ ਸਿੰਘ ਜੀ, ਰਿਟਾਇਰਡ ਸੀਐਚਡੀ। ਇੱਦਾਂ ਮਤਲਬ ਘੱਟ ਨਹੀਂ ਪੜ੍ਹੇ ਹੋਏ ਜਿਹੜੇ ਟੀਚਰ ਅਸੀਂ ਰੱਖੇ ਵੀ ਆ, ਉਹ ਵੀ ਲਾਣ ਆ ਤੇ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਸਨਮਾਨ ਅਸੀਂ ਪ੍ਰੋਪਰ ਸੈਲਰੀ ਤਾਂ ਨਹੀਂ ਦੇ ਸਕਦੇ ਸਰਕਾਰ ਵਾਂਗੂ, ਪਰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਸਹੂਲਤ ਦਿੱਤੀ ਜਾ ਸਕੇ। ਉਹਨਾਂ ਦਾ ਸ਼ੌਕ ਆ ਬੱਚਿਆਂ ਨੂੰ ਪੜ੍ਹਾਉਣ ਦਾ, ਉਹ ਆਪਣਾ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਆ। ਤੇ ਤੁਹਾਨੂੰ ਚਾਹੀਦਾ ਕਿ ਤੁਸੀਂ ਆ ਕੇ ਸਕੂਲ ਨੂੰ ਦੇਖੋ ਔਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਸਕੂਲ ਵਿੱਚ ਦਾਖਲ ਕਰਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।